ਮੈਂ ਅਕਸਰ ਆਪਣੇ ਨੌਜਵਾਨ ਬੱਚਿਆਂ ਨੂੰ ਇੱਕ ਗੱਲ ਕਹਿਣਾ ਹੁੰਨਾ, ਭਰਾਵਾਂ ਨੂੰ ਇੱਕ ਗੱਲ ਕਹਿਣਾ ਹੁੰਨਾ ਵੀ ਜਲਦੀ ਕਰਕੇ ਖੰਡੇ ਦੀ ਪਾਹੁਲ ਨਾ ਲਓ। ਹੁਣ ਜਦੋਂ ਮੈਂ ਇਹ ਫਿਕਰਾ ਬੋਲਿਆ, ਤੁਹਾਡੇ ਮਨ ਦੇ ਅੰਦਰ ਕਈ ਤਰ੍ਹਾਂ ਦੇ ਵਿਚਾਰ ਬਣਦੇ ਨੇ, ਮਿਟਦੇ ਨੇ, ਬਣਦੇ ਰਹਿਣਗੇ, ਮਿਟਦੇ ਰਹਿਣਗੇ, ਪਰ ਦੋ ਚਾਰ ਨੁਕਤੇ ਨੇ, ਉਹਨਾਂ ਨੂੰ ਸਮਝ ਲਿਓ। ਕੋਈ ਵੀ ਕੰਮ ਕਰਨਾ ਹੋਵੇ, ਉਹਦੀ ਟ੍ਰੇਨਿੰਗ ਹੁੰਦੀ ਹੈ, ਭਾਵੇਂ ਉਹ ਕੰਮ ਛੋਟਾ ਹੋਵੇ, ਵੱਡਾ ਹੋਵੇ, ਉਹਦੀ ਟ੍ਰੇਨਿੰਗ ਹੁੰਦੀ ਹੈ। ਵਿਦੇਸ਼ ਦੇ ਅੰਦਰ ਸਟੋਰਾਂ ਦੇ ਉੱਤੇ ਕਿਸੇ ਵਰਕਰ ਨੇ ਕੰਮ ਕਰਨਾ ਹੋਵੇ ਨਾ, 2, 4, 5, 10 ਦਿਨ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਸਮਾਨ ਦੇ ਉੱਤੇ ਸਟਿੱਕਰ ਕਿੱਦਾਂ ਲਾਉਣਾ ਹੈ, ਇਹਨਾਂ ਦਾ ਮੁੱਲ ਤੈਅ ਕਿਵੇਂ ਕਰਨਾ ਹੈ, ਇਹਨਾਂ ਦੀ ਕੀਮਤ ਲੈਣੀ ਕਿਵੇਂ ਹੈ, ਬਿੱਲ ਕੱਟ ਕੇ ਕਿੱਦਾਂ ਦੇਣਾ ਹੈ, ਉਹਨੂੰ ਬਕਾਇਦਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਸਿੱਧਾ ਪਹਿਲੇ ਦਿਨ ਆਉਂਦਿਆਂ ਉਹਨੂੰ ਕੰਪਿਊਟਰ ਨਹੀਂ ਦਿੱਤਾ ਜਾਂਦਾ ਵੀ ਆ ਜਾ ਤੇ ਤੂੰ ਬਿੱਲ ਕੱਟਣਾ ਸ਼ੁਰੂ ਕਰ, ਇੱਦਾਂ ਵਰਤਣਾ ਸ਼ੁਰੂ ਕਰ। ਉਹਨੂੰ ਪਤਾ ਹੀ ਨਹੀਂ ਕਰੇਗਾ ਕੀ। ਚੀਜ਼ਾਂ ਦੀ ਕੀਮਤ ਬਾਰੇ ਨਹੀਂ ਪਤਾ, ਉਹਦੀ ਜਾਣਕਾਰੀ ਦਿੱਤੀ ਜਾਂਦੀ, ਫਿਰ ਉਹਨੂੰ ਇੱਕ ਜਗ੍ਹਾ ਦਿੱਤੀ ਜਾਂਦੀ ਹੈ। ਉਦੋਂ ਅੱਗੇ ਅਗਰ ਤੁਸੀਂ ਕਿਸੇ ਵੀ ਸਟੇਟ ਦੀ ਪੁਲਿਸ ਦੇ ਅੰਦਰ ਭਰਤੀ ਹੋਣਾ ਹੈ, ਉਹਦੀ ਵੀ ਕੋਈ ਟ੍ਰੇਨਿੰਗ ਹੈ। ਇੰਨੇ ਦਿਨ ਤੈਨੂੰ ਕੁਝ ਸਿਖਾਇਆ ਜਾਣਾ ਹੈ, ਪੜ੍ਹਾਇਆ ਜਾਣਾ ਹੈ, ਲਾਅ ਪੜ੍ਹਾਏ ਜਾਣੇ ਨੇ, ਨਿਯਮ ਸਿਖਾਏ ਜਾਣੇ ਨੇ, ਤੇਰੇ ਅੰਦਰ ਉਹ ਸਪਿਰਿਟ ਭਰੀ ਜਾਣੀ ਹੈ। ਤੂੰ ਬਾਅਦ ਵਿੱਚ ਰੱਖਦਾ ਹੈ, ਨਹੀਂ ਰੱਖਦਾ, ਉਹ ਗੱਲ ਵੱਖਰੀ ਹੈ, ਪਰ ਤੇਰੇ ਅੰਦਰ ਉਹ ਸਪਿਰਿਟ ਭਰੀ ਜਾਣੀ ਹੈ ਵੀ ਤੂੰ ਕਾਨੂੰਨ ਦਾ ਰਖਵਾਲਾ ਬਣ ਕੇ ਲੋਕਾਂ ਦੇ ਸਾਹਮਣੇ ਪੇਸ਼ ਹੋਣਾ ਹੈ, ਸਮਝੌਤਾ ਨਹੀਂ ਕਰਨਾ। ਖੈਰ, ਉਹਦੀ ਟ੍ਰੇਨਿੰਗ ਹੈ। ਜੇ ਤੁਸੀਂ ਆਰਮੀ ਦੇ ਅੰਦਰ ਜਾਣਾ ਹੈ ਤਾਂ ਟ੍ਰੇਨਿੰਗ ਹੈ। ਐਦਾਂ ਥੋੜ੍ਹਾ ਵੀ ਅੱਜ ਹੀ ਤੁਸੀਂ ਭਰਤੀ ਹੋਏ, ਅੱਜ ਹੀ ਤੁਹਾਨੂੰ ਗੰਨ 'ਚ ਫੜਨ ਦਾ ਪਤਾ ਨਹੀਂ, ਚਲਾਓਗੇ ਕੀ? ਨਾ ਗੰਨ ਦਾ ਪਤਾ, ਨਾ ਟੈਂਕ ਦਾ ਪਤਾ, ਨਾ ਤੋਪ ਦਾ ਪਤਾ, ਨਾ ਬਾਕੀ ਕਿਸੇ ਅਸਲੇ ਦਾ ਪਤਾ। ਤੁਹਾਨੂੰ ਤੇ ਅਸਲੇ ਦਾ ਨਾਂ ਨਹੀਂ ਪਤਾ, ਤੇ ਫਿਰ ਲੜ ਕਿਵੇਂ ਪਾਓਗੇ ਦੁਸ਼ਮਣ ਦੇ ਨਾਲ? ਕਿਵੇਂ ਦੂਜੇ ਦੇ ਉੱਤੇ ਹਮਲਾ ਕਰ ਪਾਓਗੇ? ਕਿਵੇਂ ਆਪਣਾ ਬਚਾਅ ਕਰ ਪਾਓਗੇ? ਇਹ ਸਾਰਾ ਟ੍ਰੇਨਿੰਗ ਦੇ ਦਰਮਿਆਨ ਸਿੱਖਿਆ ਜਾਂਦਾ ਹੈ, ਪੜ੍ਹਿਆ ਜਾਂਦਾ ਹੈ, ਪੜ੍ਹਾਇਆ ਜਾਂਦਾ ਹੈ ਵੀ ਆਪਣਾ ਬਚਾਅ ਕਿਵੇਂ ਕਰਨਾ ਹੈ, ਦੂਜੇ ਨੂੰ ਮਾਰਨਾ ਕਿਵੇਂ, ਉਹਦੇ ਤੇ ਵਾਰ ਕਿਵੇਂ ਕਰਨਾ ਹੈ। ਫੌਜ ਦੀ, ਆਰਮੀ ਦੀ ਟ੍ਰੇਨਿੰਗ, ਪੁਲਿਸ ਦੀ ਟ੍ਰੇਨਿੰਗ। ਕਿਸੇ ਨੇ ਪਾਇਲਟ ਬਣਨਾ ਹੋਵੇ ਤਾਂ ਟ੍ਰੇਨਿੰਗ ਹੈ, ਕਿਸੇ ਨੇ ਟ੍ਰੇਨ ਦਾ ਡਰਾਈਵਰ ਬਣਨਾ ਹੋਵੇ ਤਾਂ ਟ੍ਰੇਨਿੰਗ ਹੈ। ਚਲੋ ਬਾਕੀ ਤੇ ਗੱਲ ਛੱਡੋ, ਕਿਸੇ ਨੇ ਕਾਰ ਚਲਾਉਣੀ ਹੋਵੇ ਨਾ ਤਾਂ ਵੀ ਇੰਸਟ੍ਰਕਟਰ ਕੋਲੋਂ ਲੈਸਨ ਲੈ ਕੇ ਸਿੱਖਣਾ ਪੈਂਦਾ ਹੈ। ਕੁਝ ਲੈਸਨ ਲੈ ਕੇ ਟੈਸਟ ਦੇਣਾ ਪੈਂਦਾ ਹੈ ਕਿ ਮੈਨੂੰ ਕਾਰ ਚਲਾਉਣੀ ਆ ਗਈ, ਸੱਜੇ ਕੱਟ ਮਾਰਨਾ ਹੈ, ਖੱਬੇ ਜਾਣਾ ਹੈ, ਕਿੱਦਾਂ ਕਾਰ ਡਰਾਈਵ ਕਰਨੀ ਹੈ, ਉਹ ਵੀ ਸਿੱਖਣਾ ਪੈਂਦਾ ਹੈ। ਛੋਟੇ ਤੋਂ ਛੋਟਾ ਕੰਮ ਵੀ ਕਰਨਾ ਹੋਵੇ, ਉਹਦੀ ਟ੍ਰੇਨਿੰਗ ਬਹੁਤ ਜ਼ਰੂਰੀ ਹੁੰਦੀ ਹੈ। ਕਿਸੇ ਨੂੰ ਕੋਈ ਸਿੱਧਾ ਅਹੁਦਾ ਦਿਓਗੇ ਤੇ ਉਹ ਅਨਟ੍ਰੇਨਡ ਬੰਦਾ ਉਸ ਅਹੁਦੇ ਦੀ ਕਦਰ ਨੂੰ ਘਟਾ ਦੇਗਾ, ਉਹਦੀ ਕਦਰ ਨੂੰ ਗਵਾ ਦੇਗਾ। ਹੁਣ ਤੁਹਾਡੀ ਪੜ੍ਹਾਈ ਤੈਅ ਕਰਦੀ ਹੈ ਤੁਸੀਂ IAS ਬਣਨਾ ਹੈ, IPS ਬਣਨਾ ਹੈ, ਬੈਂਕ ਦੇ ਅੰਦਰ ਜਾਣਾ ਹੈ, ਆਰਮੀ ਦੇ ਅੰਦਰ ਜਾਣਾ ਹੈ, ਕਿੱਧਰ ਨੂੰ ਜਾਣਾ ਹੈ, ਕਿਹੜਾ ਫੀਲਡ ਚੂਜ਼ ਕਰਨਾ ਹੈ, ਕਿਹੜਾ ਤੁਸੀਂ ਚੂਜ਼ ਕੀਤਾ ਹੈ, ਇਹ ਤੁਹਾਡੀ ਪੜ੍ਹਾਈ ਲਿਖਾਈ ਤੈਅ ਕਰਦੀ। ਤੁਸੀਂ ਉੱਦਾਂ ਦੀ ਮਿਹਨਤ ਕਰਦੇ ਹੋ, ਉੱਦਾਂ ਦੀ ਟ੍ਰੇਨਿੰਗ ਕਰਦੇ ਹੋ, ਫਿਰ ਕੁਝ ਬਣ ਜਾਂਦੇ ਹੋ।
ਸਿੱਧਾ ਤੇ ਪੀਅਨ ਵੀ ਨਹੀਂ ਲੱਗਦਾ, ਚਪੜਾਸੀ ਵੀ ਨਹੀਂ ਲੱਗਦਾ। ਉਹਨੂੰ ਵੀ ਕੋਈ ਨਾ ਕੋਈ ਇੰਟਰਵਿਊ ਦੇ ਦੌਰ ਵਿੱਚੋਂ ਗੁਜ਼ਰਨਾ ਪੈਂਦਾ ਹੈ, ਕੁਝ ਸਿੱਖਣਾ ਪੈਂਦਾ ਹੈ, ਸਿਖਾਉਣਾ ਪੈਂਦਾ ਹੈ, ਤਾਂ ਉਹ ਆਪਣਾ ਕੰਮ ਕਰਦਾ ਹੈ। ਹੁਣ ਮੈਂ ਉਸ ਗੱਲ ਤੇ ਆਉਣਾ ਜਿਹੜਾ ਫਿਕਰਾ ਮੈਂ ਪਹਿਲਾਂ ਬੋਲਿਆ ਸੀ ਵੀ ਜਲਦੀ ਕਰਕੇ ਖੰਡੇ ਦੀ ਪਾਹੁਲ ਨਾ ਲਓ। ਖੰਡੇ ਦੀ ਪਾਹੁਲ ਲੈਣ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਕ ਵਾਰ ਪੜ੍ਹ ਲਓ, ਗੁਰੂ ਗ੍ਰੰਥ ਸਾਹਿਬ ਜੀ ਨੂੰ ਅਰਥਾਂ ਸਮੇਤ ਪੜ੍ਹ ਲਓ, ਕਾਮਨ ਸੈਂਸ ਨੂੰ ਸਮਝ ਲਓ, ਤੇ ਜੇ ਪੜ੍ਹਨਾ ਨਹੀਂ ਆਉਂਦਾ ਤੇ ਫਿਰ ਸੁਣ ਲਓ। ਇਹ ਇੱਕ ਸਮਾਂ ਦਿਓ ਆਪਣੇ ਆਪ ਨੂੰ, ਆਪਣੀ ਜ਼ਿੰਦਗੀ ਨੂੰ, ਲਾਈਫ ਨੂੰ, ਕਿ ਮੈਂ ਚੱਲਣਾ ਹੈ ਇਸ ਰਾਹ ਤੇ। ਉਸ ਰਾਹ ਤੇ ਤੁਰਨ ਤੋਂ ਬਾਅਦ ਮੇਰੇ ਕਕਾਰ ਪਾਉਣ ਦੇ ਨਾਲ ਮੇਰੀ, ਮੇਰੀ ਕੌਮ ਦੀ, ਮੇਰੇ ਪਰਿਵਾਰ ਦੀ, ਮੇਰੇ ਜਥੇਬੰਦੀ ਦੀ ਤੋਹੀਨ ਨਾ ਹੋਵੇ। ਅੱਜ ਕੀ ਹੋ ਰਿਹਾ ਹੈ? ਗਾਤਰੇ ਕਿਰਪਾਨ ਪਾ ਲਈ ਜਾਂਦੀ ਹੈ, ਦਮਾਲਾ ਬੰਨ੍ਹ ਲਿਆ ਜਾਂਦਾ ਹੈ, ਬਾਹਰੀ ਵਿਖਾਵਾ ਪਹਿਰਾਵਾ ਬਣਾ ਲਿਆ ਜਾਂਦਾ ਹੈ, ਤੇ ਚੌਥੇ ਦਿਨ ਫਿਰ ਉਹ ਬੰਦੇ ਕੁਰੀਤੀਆਂ ਕਰਦੇ ਨਜ਼ਰ ਆਉਂਦੇ ਨੇ। ਕਿਉਂ? ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਤੋਂ ਅਣਜਾਣ ਹੈ। ਇੱਥੇ ਇੱਕ ਹੋਰ ਆਣ ਕੇ ਵਿਗਾੜ ਪੈਦਾ ਹੁੰਦਾ ਹੈ ਵੀ ਜਦੋਂ ਉਹ ਬਣ ਜਾਂਦੇ ਨਾ ਖੰਡੇ ਦੀ ਪਾਹੁਲ ਲੈ ਕੇ, ਜਿਹਨੂੰ ਆਪਾਂ ਆਮ ਭਾਸ਼ਾ ਵਿੱਚ ਕਹਿ ਦਿੰਦੇ ਨੇ ਵੀ ਅੰਮ੍ਰਿਤ ਛਕ ਲਿਆ, ਅੰਮ੍ਰਿਤਧਾਰੀ ਬਣ ਜਾਂਦਾ ਹੈ, ਉਹ ਫਿਰ ਇੱਕਦਮ ਆਪਣਾ ਐਟੀਟਿਊਡ ਬੜਾ ਉੱਚਾ ਲੈ ਜਾਂਦਾ ਹੈ। ਉਹ ਸਮਝਦਾ ਹੈ ਕਿ ਮੈਂ ਅੱਜ ਤੋਂ ਬਾਅਦ ਧਰਮੀ ਬਣ ਗਿਆ, ਮੈਂ ਤੇ ਰੱਬ ਦਾ ਭਤੀਜਾ ਬਣ ਗਿਆ, ਫੈਸਲੇ ਕਰਨ ਵਾਲਾ ਬਣ ਗਿਆ, ਮੈਂ ਧਮਕਾਉਣ ਵਾਲਾ ਬਣ ਗਿਆ, ਮੈਂ ਆਹ ਕਰਨ ਵਾਲਾ ਬਣ ਗਿਆ। ਹਾਲੇ ਬਣਿਆ ਕੁਛ ਵੀ ਨਹੀਂ। ਬਣਾਇਆ ਤੇ ਤੂੰ ਸਿਰਫ ਪਹਿਰਾਵਾ ਹੈ, ਪਾਇਆ ਤੇ ਸਿਰਫ ਪਹਿਰਾਵਾ ਹੈ, ਅੰਦਰ ਤੇ ਤੇਰਾ ਬਦਲਿਆ ਨਹੀਂ। ਤੇ ਅੰਦਰ ਕਦੋਂ ਬਦਲਣਾ ਸੀ? ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ, ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੀ ਨਹੀਂ। ਹੁਣ ਬਾਹਰੋਂ ਬਾਹਰੋਂ ਪਹਿਰਾਵਾ ਬਣਾ ਕੇ ਤੂੰ ਐਟੀਟਿਊਡ ਦੇ ਅੰਦਰ ਆ ਗਿਆ ਕਿ ਮੈਂ ਆਹ ਬਣ ਗਿਆ, ਇਹ ਕਿੱਦਾਂ ਸਹੀ ਸਾਬਤ ਹੋਏਗਾ? ਮੈਂ ਦੁਬਾਰਾ ਉੱਥੇ ਤੁਹਾਨੂੰ ਲਿਜਾਣਾ ਚਾਹੁੰਦਾ। ਕੋਈ ਆਰਮੀ ਦੀ ਵਰਦੀ ਪਾ ਕੇ ਜਾਂ ਥਾਣੇਦਾਰ ਦੀ ਵਰਦੀ ਪਾ ਕੇ ਥਾਣੇਦਾਰੀ ਕਰਨੀ ਸ਼ੁਰੂ ਕਰੇ, ਸਕਸੈਸ ਕਿੱਦਾਂ ਗਿਣਿਆ ਜਾਏਗਾ? ਮਜ਼ਾਕ ਦਾ ਪਾਤਰ ਬਣੇਗਾ। ਸਾਡੇ ਬਹੁਤ ਸਾਰੇ ਨੌਜਵਾਨ ਬੱਚੇ ਮਜ਼ਾਕ ਦਾ ਹੀ ਪਾਤਰ ਬਣ ਕੇ ਰਹਿ ਗਏ ਨੇ। ਗਾਤਰੇ ਕਿਰਪਾਨ ਪਾਈ ਹੁੰਦੀ ਹੈ, ਪਤਾ ਇੰਨਾ ਵੀ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਕਿੰਨੇ ਨੇ। ਪੜ੍ਹਨਾ ਜਾਂ ਸਮਝਣਾ ਜਾਂ ਕਾਮਨ ਸੈਂਸ ਨੂੰ ਜਾਣਨਾ, ਇਹ ਤੇ ਗੱਲ ਹੀ ਬੜੀ ਦੂਰ ਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ABC, ਊੜਾ ਆੜਾ ਨਹੀਂ ਜਾਣਦੇ, ਪਰ ਉਹ ਧਰਮੀ ਹੋਣ ਦਾ ਐਡਾ ਵੱਡਾ ਦਾਅਵਾ ਪਾਲ ਬੈਠੇ ਨੇ, ਭੁਲੇਖਾ ਪਾਲ ਬੈਠੇ ਨੇ, ਐਟੀਟਿਊਡ ਪਾਲ ਬੈਠੇ ਨੇ ਕਿ ਮੈਂ ਸਭ ਤੋਂ ਵੱਡਾ, ਮੈਂ ਵੱਡਾ ਧਰਮੀ, ਤੂੰ ਮੇਰੇ ਨੇੜੇ ਬਹਿਣ ਦੀ ਹੈਸੀਅਤ ਨਹੀਂ ਰੱਖਦਾ, ਤੇਰੀ ਔਕਾਤ ਕੀ ਤੂੰ ਮੇਰੇ ਨਾਲ ਗੱਲ ਕਰੇ, ਤੂੰ ਮੇਰੇ ਨੇੜੇ ਬਹਿ ਸਕੇ। ਇੱਦਾਂ ਦਾ ਐਟੀਟਿਊਡ ਉਹਨਾਂ ਦੇ ਅੰਦਰ ਹੈ। ਖੈਰ, ਬਕਾਇਦਾ ਇੱਕ ਪੈਨਲ ਬਣਿਆ ਹੋਵੇ, ਇੱਕ ਜਥੇਬੰਦੀ ਨੇ ਇੱਕ ਕਮੇਟੀ ਤਿਆਰ ਕੀਤੀ ਹੋਵੇ ਔਰ ਜਿਹੜੀ ਬਿਲਕੁਲ ਨਿਸ਼ਪਕਸ਼ ਹੋਵੇ, ਸੂਝਵਾਨ ਹੋਵੇ, ਸਿਆਣੀ ਹੋਵੇ, ਸਮਝਦਾਰ ਹੋਵੇ, ਜਿੰਨੇ ਜਿੰਨੇ ਅੰਮ੍ਰਿਤ ਛਕਣਾ ਹੈ, ਉਸ ਪੈਨਲ ਦੇ ਕੋਲ ਆਵੇ, ਉਹਨਾਂ ਦੀ ਬਰੀਫਲੀ ਇੰਟਰਵਿਊ ਕਰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅਕੋਰਡਿੰਗ, ਫਿਰ ਉਹ ਬਣੇ ਅੰਮ੍ਰਿਤਧਾਰੀ। ਫਿਰ ਉਹ ਆਪਣੀ ਇੱਜ਼ਤ ਵੀ ਵਧਾਏਗਾ, ਕੌਮ ਦੀ ਇੱਜ਼ਤ ਵੀ ਵਧਾਏਗਾ। ਪਰ ਹੁਣ ਕੀ ਹੁੰਦਾ ਹੈ, ਜਿਹਦਾ ਜੀ ਕਰਦਾ ਚੱਕ ਕੇ ਗਾਤਰੇ ਕਿਰਪਾਨ ਪਾ ਲੈਂਦਾ ਹੈ, ਜਿਹਦਾ ਜੀ ਕਰਦਾ ਲਾਹ ਦਿੰਦਾ ਹੈ, ਜਿਹਦਾ ਜੀ ਕਰਦਾ ਜੋ ਮਰਜ਼ੀ ਕਰੀ ਜਾਂਦਾ ਹੈ, ਆਪਣੇ ਢੰਗ ਦੇ ਨਾਲ, ਆਪਣੇ ਢੰਗ ਦੇ ਨਾਲ ਧਰਮ ਨੂੰ ਚਲਾ ਰਿਹਾ ਹੈ, ਧਰਮ ਦੇ ਮੁਤਾਬਕ ਆਪਣੇ ਆਪ ਨੂੰ ਨਹੀਂ ਚਲਾ ਰਿਹਾ। ਖੈਰ, ਅਗਰ ਇਦਾਂ ਦਾ ਕੋਈ ਪ੍ਰੋਗਰਾਮ ਬਣ ਜਾਂਦਾ ਹੈ ਕਿ ਧਰਮ ਦੀ ਸਾਡੇ ਕੋਲ ਪੈਰਲਲ ਸਟੱਡੀ ਹੋਵੇ, ਉਹ ਬੰਦਾ ਜਦੋਂ ਹੁਣ ਡਿੱਗਣ ਦੇ ਰਾਹ ਤੇ ਜਾਏਗਾ, ਡੋਲਣ ਦੇ ਰਾਹ ਤੇ ਜਾਏਗਾ, ਉਹਦੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਦੀ ਪੈਰਲਲ ਸਟੱਡੀ ਹੈ, ਉਹ ਕੰਪੈਰੀਜ਼ਨ ਕਰ ਸਕੇਗਾ, ਡਿਸੀਜਨ ਲੈਣਾ ਸੌਖਾ ਹੋਏਗਾ ਵੀ ਆਹ ਰਾਹ ਚੰਗਾ ਜਾਂ ਉਹ ਰਾਹ ਚੰਗਾ। ਹੁਣ ਉਹਦੇ ਕੋਲ ਪੈਰਲਲ ਹੈ ਹੀ ਕੁਝ ਨਹੀਂ। ਉਹ ਬੱਚਾ ਜਾਂ ਬੱਚੀ ਜਦੋਂ ਜਵਾਨੀ ਦੇ ਦੌਰ ਵਿੱਚ ਚਮਕ ਦਮਕ ਵਾਲਾ ਰਾਹ ਵਹਿੰਦੇ ਨੇ, ਉਸ ਰਾਹ ਨੂੰ ਉਹ ਸਭ ਕੁਝ ਮੰਨ ਕੇ ਉਸ ਰਾਹ ਤੇ ਤੁਰ ਪੈਂਦੇ ਨੇ। ਤੇ ਮਾਂ ਕਹਿੰਦੀ ਧੀ ਚੰਗੀ ਨਹੀਂ ਨਿਕਲੀ, ਪਿਓ ਕਹਿੰਦਾ ਪੁੱਤ ਚੰਗਾ ਨਹੀਂ ਨਿਕਲਿਆ। ਪਰ ਮਾਂ ਤੇ ਪਿਓ ਨੂੰ ਪੁੱਛਿਆ ਜਾਏ ਵੀ ਬੱਚੇ ਨੂੰ ਪੜ੍ਹਾਇਆ ਕੀ ਹੈ, ਬੱਚੇ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਨੇੜੇ ਲੈ ਗਏ? ਹਾਂ, ਇੰਨਾ ਕੁ ਅਸੀਂ ਜ਼ਰੂਰ ਕਰ ਰਹੇ ਹਾਂ ਵੀ ਚੱਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕ ਲਾ। ਭਲਿਓ, ਸਿਰਫ ਮੱਥਾ ਟੇਕਣ ਦੇ ਨਾਲ ਗੱਲ ਨਹੀਂ ਬਣਨੀ। ਸਤਿਗੁਰ ਸਿੱਖ ਪੂਜਨ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਇਹ ਹੈ ਅਸਲੀਅਤ ਦੇ ਅੰਦਰ ਧਰਮ ਦੇ ਰਾਹ ਦੇ ਉੱਤੇ ਤੁਰਨਾ। ਖੰਡੇ ਦੀ ਪਾਹੁਲ ਲੈਣ ਦੇ ਅੰਦਰ ਕਾਹਲ ਨਾ ਕਰੋ, ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਲੈਣ ਦੇ ਅੰਦਰ ਕਾਹਲ ਕਰੋ। ਖੰਡੇ ਦੀ ਪਾਹੁਲ ਬਾਅਦ ਵਿੱਚ ਲੈ ਲਿਓ, ਪਹਿਲਾਂ ਉਸ ਲਾਇਕ ਬਣ ਜਾਓ, ਮੁਤਾਬਕ ਬਣ ਜਾਓ, ਆਪਣੇ ਆਪ ਨੂੰ ਪ੍ਰਪੇਅਰ ਕਰ ਲਓ, ਪ੍ਰਪੇਅਰ ਕਰ ਲਓ। ਪ੍ਰਪੇਅਰ ਕਰੋਗੇ, ਚਪੜਾਸੀ ਲੱਗਣਾ ਹੈ, ਕਲਰਕ ਲੱਗਣਾ ਹੈ, IPS ਲੱਗਣਾ ਹੈ, IAS ਨਿਯੁਕਤ ਹੋਣਾ ਹੈ, ਕੀ ਬਣਨਾ ਹੈ, ਪਹਿਲਾਂ ਪ੍ਰਪੇਅਰਿੰਗ ਹੁੰਦੀ ਹੈ, ਤਿਆਰੀ ਹੁੰਦੀ ਹੈ, ਉਹ ਤੋਂ ਬਾਅਦ ਅਗਲੇ ਪਾਸੇ ਜਾਇਆ ਜਾਂਦਾ ਹੈ। ਕਤਾਰ ਵਿੱਚ ਤਾਂ ਖਲੋਤਾ ਜਾਂਦਾ ਹੈ ਕਿ ਮੈਂ ਇੰਟਰਵਿਊ ਦੇਣ ਆਇਆ, ਮੇਰੇ ਕੋਲ ਆ ਵੇਖੋ ਫਾਈਲ ਹੈ, ਮੇਰੇ ਕੋਲ ਤਾਲੀਮ ਹੈ, ਮੇਰੇ ਕੋਲ ਪੜ੍ਹਾਈ ਹੈ, ਮੇਰੀ ਇੰਟਰਵਿਊ ਲਓ, ਮੈਨੂੰ ਸਿਲੈਕਟ ਕਰੋ, ਮੈਨੂੰ ਨਿਯੁਕਤ ਕਰੋ। ਤਾਂ ਪਰ ਪਹਿਲਾਂ ਪ੍ਰਪੇਅਰ ਹੋਵੋ, ਆਪਣੇ ਆਪ ਨੂੰ ਤਿਆਰ ਕਰੋ। ਕੋਈ ਤਿਆਰੀ ਨਹੀਂ, ਸੁੱਤਾ ਸੁੱਤਾ ਬੰਦਾ ਉੱਠਦਾ ਹੈ, ਮੂੰਹ dhunda ਹੈ, ਬਰੱਸ਼ ਕਰਦਾ ਹੈ, ਚਲੋ ਜੀ ਇਹ ਅੰਮ੍ਰਿਤਧਾਰੀ ਬਣ ਗਿਆ। ਤੇ ਅੰਮ੍ਰਿਤਧਾਰੀ ਬਣਨ ਤੋਂ ਬਾਅਦ ਇੱਕਦਮ ਉਹ ਰੱਬ ਦਾ ਭਤੀਜਾ ਬਣ ਕੇ ਪੇਸ਼ ਹੁੰਦਾ ਹੈ ਕਿ ਹੁਣ ਸਾਰਾ ਪਿੰਡ, ਸਾਰਾ ਨਗਰ, ਸਾਰੇ ਮੇਰੇ ਤੋਂ ਥੱਲੇ ਤੇ ਮੈਂ।